ਹਾਂਜੀ, ਕੀ ਹਾਲ ਆ ਸਾਰਿਆਂ ਦਾ? ਸਾਰੇ ਤੁਸੀਂ ਵਧੀਆ ਹੋਵੋਗੇ ਤੇ ਸਾਰਿਆਂ ਦੇ ਘਰ ਪਰਿਵਾਰ ਸਭ ਠੀਕ ਹੋਣਗੇ। ਮਿੱਤਰੋ, ਕਰਤਾ ਸੀ ਆਪਣਾ ਫਸਟ ਵਲੌਗ ਸਟਾਰਟ ਆਪਾਂ, ਤੇ ਜੇ ਤੁਹਾਨੂੰ ਸਾਡੇ ਵਲੌਗ ਵਧੀਆ ਲੱਗੇ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ। ਹੁਣ ਲਗਾਤਾਰ ਹਫਤਾ ਵਲੌਗ ਪਾਵਾਂਗੇ। ਪਹਿਲਾਂ ਆਪਾਂ ਵਿੱਚ ਦੀ ਪਾਉਣੋਂ ਜੇ ਹਟ ਗਏ ਸੀਗੇ, ਪਹਿਲਾਂ ਪਾਏ ਹੋਏ ਆਪਾਂ, ਤੇ ਹੁਣ ਕਹੀ 2-3 ਮਹੀਨਿਆਂ ਬਾਅਦ ਆਪਣੇ ਵਲੌਗ ਆ ਰਹੇ ਹੈਗੇ ਤੇ ਆਪਾਂ ਹੁਣ ਲਗਾਤਾਰ ਪਾਇਆ ਕਰਾਂਗੇ। ਤੁਹਾਡੇ ਭਾਈ ਨੂੰ ਵਧੀਆ ਸਪੋਰਟ ਕਰਿਓ ਸਾਰੇ ਜਾਣੇ ਤੇ ਵਧੀਆ ਘੈਂਟ ਘੈਂਟ ਵਲੌਗ ਲੈ ਕੇ ਆਵਾਂਗੇ ਤੁਹਾਡੇ ਖਾਤਰ ਆਪਾਂ। ਤੇ ਕਰਦੇ ਆ ਮਿੱਤਰੋ ਵਲੌਗ ਸਟਾਰਟ। ਆ ਮਿੱਤਰੋ, ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਾਉਣਾ ਹੈ। ਆ ਕਰੋ ਸ਼ੌਂਕ, ਆ ਦੇਖੋ, ਕਰੋ ਚੈੱਕ ਤੇ ਉਹ ਕਰੋ ਚੈੱਕ। ਆ ਬੱਚਾ ਹੈਗਾ ਮਿੱਤਰੋ, ਬਾਕੀ ਤੁਹਾਨੂੰ ਫੜ ਕੇ ਸ਼ੌਂਕ ਕਰਾ ਦਾਂਗੇ। ਆ ਜਾਣ ਦੋ ਹਰਪ੍ਰੀਤ ਨੂੰ, ਆ ਜਾਣ ਦੋ, ਫਿਰ ਕਰਾਵਾਂਗੇ ਤੁਹਾਨੂੰ ਫੜ ਕੇ ਸ਼ੌਂਕ। ਤੇ ਮਿੱਤਰੋ, ਸਬਜ਼ੀ ਸੁਬਜੀ ਗੁੱਡਣੀ ਹੈਗੀ, ਚੱਲਦੇ ਆ ਆਪਾਂ। ਦਾਣੇ ਦੂਣੇ ਇਹਨਾਂ ਨੂੰ ਫਿਰ ਆ ਕੇ ਪਾਵਾਂਗੇ। ਸਬਜ਼ੀ ਸੁਬਜੀ ਗੁੱਡਣ ਲੱਗਦੇ ਆਂਗੇ, ਚੱਲਦੇ ਆ ਮਿੱਤਰੋ। ਹਾਂਜੀ, ਪਹੁੰਚ ਗਏ ਸੀ ਮਿੱਤਰੋ ਸਬਜ਼ੀ 'ਚ ਆਪਾਂ। ਤੇ ਦੇਖੋ, ਆਪਾਂ ਇੰਨੀ ਕੁ ਤਾਂ ਗੁੱਡ ਰੱਖੀ ਹੈਗੀ ਆ, ਇੱਧਰ ਸਾਰੀ ਗੁੱਡ ਰੱਖੀ ਹੈਗੀ। ਆ ਕਰੋ ਚੈੱਕ, ਇਹ ਕੱਦੂਆਂ ਦੀਆਂ ਬੱਲਾਂ ਨੇਗੀਆਂ। ਆ ਇੱਕ ਸਾਈਡ ਰਹਿੰਦੀ ਗਈ, ਆਪਾਂ ਬਾਅਦ ਚ ਗੁੱਡਾਂਗੇ। ਪਹਿਲਾਂ ਇੱਕ ਸਾਈਡ ਗੁੱਡ ਲਈ ਜਿੱਧਰ ਇੱਧਰ ਬੱਲਾਂ ਨੇਗੀਆਂ, ਫਿਰ ਉਹ ਦੂਜੀ ਸਾਈਡ ਆਪਾਂ ਬਾਅਦ ਚ ਗੁੱਡਦਾ ਗਿਆ। ਸਾਰੇ ਗੁੱਡ ਰੱਖੇ ਕੱਦੂ ਦੀਆਂ ਬੱਲਾਂ ਦਾ ਦੇਖੋ। ਤੇ ਹੁਣ ਆ ਤੋਰੀਆਂ ਦੀਆਂ ਬੱਲਾਂ ਰਹਿ ਗਈਆਂ, ਇਹ ਗੁੱਡਦੇ ਆਂਗੇ ਤੋਰੀਆਂ ਵਾਲੀਆਂ। ਹੁਣ ਆ ਸਾਰੇ ਤੋਰੇ ਤੇ ਉਧਰ ਚੌਲਿਆਂ ਦੇ ਰਹਿੰਦੀਆਂ ਨੇਗੀਆਂ। ਦੇਖੋ, ਇਹ ਸਾਰੀਆਂ ਮਿੱਤਰੋ ਤੁਹਾਨੂੰ ਬਿਨਾਂ ਰੇਹ ਸਪਰੇਅ ਤੋਂ ਕਰਕੇ ਦਿਖਾਵਾਂਗੇ ਆਪਾਂ। ਲੋਕ ਕਹਿੰਦੇ ਨਾ ਰੇਹ ਸਪਰੇਅ ਤੋਂ ਬਿਨਾਂ ਹੁੰਦੇ ਹੀ ਨਹੀਂਗੇ, ਤੇ ਵਧੀਆ ਤੁਹਾਨੂੰ ਘੈਂਟ ਘੈਂਟ ਸਬਜ਼ੀਆਂ ਵਧੀਆ ਰੇਹ ਸਪਰੇਅ ਤੋਂ ਬਿਨਾਂ ਕਰਕੇ ਦਿਖਾਵਾਂਗੇ ਤੁਹਾਨੂੰ। ਇਹਨਾਂ ਦੇ ਆਪਾਂ ਕੱਲ੍ਹ ਨੂੰ ਪਾਥੀਆਂ ਦੀ ਸਪਰੇਅ ਵੀ ਛਿੜਕਣੀ ਹੈਗੀ। ਆਪਾਂ ਸਪਰੇਅ ਨਹੀਂ ਕਹਿੰਦੇ ਉਹਨੂੰ, ਉਹਨੂੰ ਦੇਸੀ ਦਵਾਈ ਕਵਾਂਗੇ ਆਪਾਂ। ਪਾਥੀਆਂ ਦੀ ਉਹ ਛਿੜਕਾਂਗੇ, ਉਹਦੇ ਨਾਲ ਵਧੀਆ ਫਲ ਫੁੱਲ ਚੱਕ ਲੈਂਦੀਆਂ ਨੇਗੀਆਂ ਤੇ ਵਧੀਆ ਕੋਈ ਐਵੇਂ ਉਹ ਨਹੀਂ ਹੁੰਦਾ ਗਾ, ਵਧੀਆ ਛੇਤੀ ਵਧਣ ਲੱਗ ਜਾਂਦੀਆਂ ਨੇ। ਤੇ ਕੱਲ੍ਹ ਨੂੰ ਛਿੜਕਾਂਗੇ ਆਪਾਂ ਪਾਥੀਆਂ ਦੀ ਉਹ। ਤੇ ਅੱਜ ਗੁੱਡਦੇ ਆਂਗੇ ਆਪਾਂ ਜਿੰਨੇ ਆਪਾਂ ਨੂੰ ਲੱਥਾਂ ਤੱਕ ਜਿੰਨੇ ਹੀ ਗੁੱਡੀ ਜਾਂਦੀਆਂ ਗੁੱਡਦੇ ਆਂਗੇ, ਲੱਗਦੇ ਆ ਗੁੱਡਣ। ਹਾਂਜੀ ਮਿੱਤਰੋ, ਘਰੇ ਆ ਗਏ ਸੀ ਆਪਾਂ, ਮੀਂਹ ਆ ਗਿਆ ਤੇ ਜਦੋਂ ਮੀਂਹ ਹਟ ਗਿਆ ਫੇਰ ਚੱਲਾਂਗੇ, ਫੇਰ ਗੁੱਡਾਂਗੇ। ਦੋ ਤਿੰਨ ਵੱਟਾਂ ਗੁੱਡਿਆ ਸੀ ਅਸੀਂ। ਹਾਂਜੀ ਮਿੱਤਰੋ, ਪਸ਼ੂ ਵੀ ਕੱਢਤੇ ਸੀ ਆਪਾਂ ਬਾਹਰ ਮੀਂਹ 'ਚ। ਆ ਦੇਖੋ, ਹਾਂ ਤੇ ਆਪਣੀਆਂ ਬੱਕਰੀਆਂ ਤੇ ਮੁਰਗੀ ਫਿਰਦੀ ਹੈਗੀ। ਆਪਣੀ ਰੌਣਕ, ਰੌਣਕ ਇਹਦਾ ਜਲੂਸ ਦੇਖੋ ਮਿੱਤਰੋ ਕੱਢਿਆ ਹੈਗਾ। ਹਾਂ ਦੇਖੋ, ਸਾਡਾ ਛੋਟੇ ਨੇ ਕੱਢਿਆ ਹੈਗਾ। ਆਹ ਉੱਤੇ ਦੇ ਕਾਲਾ ਰੰਗ ਕਰਤਾ। ਤੇ ਇੱਧਰ ਬੈਠੇ ਬੱਚੇ, ਆ ਬੈਠੇ ਬੱਚੇ ਦੋ, ਪੰਜ ਬੱਚੇ ਆ ਮਿੱਤਰੋ ਸਾਰੇ। ਦੂਜੇ ਦਿਖਾਉਣਾ ਤੁਹਾਨੂੰ ਕਿੱਥੇ ਨੇ। ਦੂਜੇ ਬੱਚੇ ਮਿੱਤਰੋ ਲੱਗਦਾ ਉੱਧਰ ਦੇਖਦੇ ਆਂਗੇ ਕਿੱਥੇ ਨੇ ਦੂਜੇ ਬੱਚੇ। ਇੱਧਰ ਕੋਈ ਨਹੀਂ ਯਾਰ। ਦੂਜੇ ਮਿੱਤਰੋ ਭਾਲਦੇ ਆਂਗੇ।
ਆਓ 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 ਭਾਲਦੇ ਆ ਕੋਈ ਇਹੀ ਪੈ
ਹਾਂਜੀ ਮਿੱਤਰੋ, ਬਾਹਰ ਦੇਖਦੇ ਆ ਆਪਾਂ, ਬਾਹਰ ਹੋਣਗੇ ਇੱਧਰ ਬੱਲਾ ਬੁੱਲਾ ਚ ਦੇਖਦੇ ਆ, ਭਾਲਦੇ ਆਂਗੇ ਕਿਤੇ ਕੁੱਤਾ ਕਾਤਾ ਨਾ ਚੱਕ ਕੇ ਲੈ ਗਿਆ ਹੋਵੇ, ਦੇਖਦੇ ਆਂਗੇ। ਲੱਭ ਗਏ ਚੂਚੇ, ਮਿਲ ਗਏ। ਚਲੋ ਉਧਰ ਆ ਫਿਰਦੇ ਆ ਮਿੱਤਰੋ, ਆ ਜਾ, ਚੱਲ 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 ਚਲੋ ਅੰਦਰ, ਚਲੋ ਚਲੋ।
ਫੋਨ ਦਾ ਚੱਕ ਕੇ ਕਹਿ ਦਿੰਦਾ ਤੂੰ ਬਲੌਕ ਕਰ ਦੂੰਗਾ, ਕੀ ਕਰਦਾ ਫਿਰ ਬੈਠੇ ਆ।
ਆ ਵੜ ਗਿਆ ਮਿੱਤਰੋ ਇੱਥੇ। ਕੀ ਇੱਕੋ ਹੀ ਇਹਦਾ ਯਾਰ, ਫੜੀ ਇਹਨੂੰ, ਫੜ ਲੈ। ਆ ਹੈ ਮਿੱਤਰੋ, ਚੱਲ ਚੱਲ ਅੰਦਰ ਚੱਲ।
ਇਹਦਾ ਬੌਂਦਲ ਗਿਆ ਪਾਣੀ 'ਚ ਮਿੱਤਰੋ, ਮਿੱਤਰੋ ਇਹਦਾ ਪਾਣੀ 'ਚ ਬੌਂਦਲ ਗਿਆ, ਇਹਦਾ ਬੌਂਦਲ ਗਿਆ ਪਾਣੀ 'ਚ। ਫੜੋ ਇਹਨੂੰ, ਫੜੋ ਫੜੋ ਫੜੋ, ਜੱਫਾ ਲਾਓ।
ਇੱਕ ਦੂਜੇ ਕਿੱਧਰ ਗਏ? ਇੱਕੋ ਹੀ ਥਿਆ ਮਿੱਤਰੋ, ਦੋ ਨਹੀਂ ਥੇ ਹੈਗੇ। ਦੋ ਭਾਲਦੇ ਆਪਾਂ, ਪਾਣੀ ਪਾਣੀ ਹੋ ਗਏ।
ਕੋਈ ਗੱਲ ਨਹੀਂ, ਲੱਭ ਜਾਣਗੇ, ਲੱਭ ਜਾਣਗੇ, ਲੱਭ ਜਾਣਗੇ, ਲੱਭ ਜਾਣਗੇ, ਲੱਭ ਜਾਣਗੇ। ਉਹ ਬਸ ਆਪ ਹੀ ਨਿਕਲੇ ਆਉਣਗੇ ਯਾਰ।
ਇੱਥੇ ਹੀ ਬਿਠਾ ਦਈਏ ਇਹਨਾਂ ਨੂੰ ਵੀ, ਆ ਬਿਠਾ ਦੇ ਤਿੰਨੇ।
ਮੈਂ ਤਾਂ ਆਹੀ ਦੇਖਿਆ ਸੀ ਕੱਲਾ, ਇੱਥੇ ਆ ਗਿਆ।
ਦੂਜੇ ਦੋ ਰਹਿ ਗਏ ਮਿੱਤਰੋ, ਭਾਲਦੇ ਆ ਹੋਏ। ਮਿੱਤਰੋ ਦੋ ਚੂਚੇ ਨਹੀਂ ਲੱਭੇ, ਇੱਕ ਤਾਂ ਇੱਥੇ ਆ ਗਿਆ, ਬਾਕੀ ਲੱਭੀ ਜਾਂਦੇ ਹੈਗੇ, ਭਾਲੀ ਜਾਂਦੇ ਸੀਗੇ, ਨਹੀਂ ਰਹੀ ਚੂਚੇ। ਆਹ ਦੇਖੋ ਇਧਰੋਂ ਸਾਡਾ ਵਾਲਾ ਛੋਟਾ ਛਤਰੀ ਲੈ ਕੇ ਆ ਗਿਆ।
ਚੱਕ ਕੇ ਕਹਿ ਦਿੰਦਾ
ਲੱਛਣ ਮਿੱਤਰੋ ਭਾਲ ਦੇਂਗੇ ਕਿਤੇ ਸਾਰੇ ਕਿਤੇ
ਖੜ ਜਾ, ਖੜ ਜਾ, ਖੜ ਜਾ, ਖੜ ਜਾ। ਆ ਕਬੂਤਰ ਆਉਂਦਾ, ਕਬੂਤਰ ਦਿਖਾ ਦੇ ਪਾਣੀ 'ਚ, ਮੀਂਹ 'ਚ ਫਲਾਈ ਕਰਦਾ ਆਓ ਜਾਂਦਾ, ਆਓ ਜਾਂਦਾ, ਆਓ ਜਾਂਦਾ।
ਪਾਣੀ ਹੋ ਜਾਂਦਾ।
ਆਹ ਦੇਖ, ਤੁਹਾਡੇ ਖਾਤਰ ਅਸੀਂ ਆਪਦਾ ਆਈਫੋਨ ਪਾਣੀ 'ਚ ਡੁਬਾਉਂਦੇ ਫਿਰਦੇ ਆ। ਮਿੱਤਰੋ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਆ ਲੈ।
ਤੇ ਹਾਂਜੀ ਮਿੱਤਰੋ, ਆਹ ਦੇਖੋ ਆਪਣੇ ਯਾਰ ਦੋਸਤ ਆਏ ਸੀ ਇਕੱਠੇ ਹੋ ਕੇ। ਹਾਂਜੀ ਮਿੱਤਰੋ, ਚੂਚੇ ਤਾਂ ਲੱਭੇ ਨੀ ਗੇ ਤੇ ਆ ਗਏ ਸੀ ਘਰੇ ਅਸੀਂ। ਆਪਾਂ ਕੱਪੜੇ ਕੁੱਪੜੇ ਬਦਲਦੇ, ਠੰਡ ਬੜੀ ਜ਼ਿਆਦਾ ਲੱਗਣ ਲੱਗ ਗਈ, ਵਾਹਵਾ ਟਾਈਮ ਹੋ ਗਿਆ ਮੀਂਹ ਚ ਨਹਾਉਂਦਿਆਂ ਨੂੰ, ਸਾਨੂੰ ਚੂਚੇ ਲੱਭਦਿਆਂ ਨੂੰ। ਬਲੌਗ ਤਾਂ ਬੰਦ ਹੋ ਗਿਆ ਸੀਗਾ ਫੋਨ ਮੀਂਹ ਚ।
ਘੱਟੋ ਘੱਟ 1.5 ਘੰਟਾ ਹੋ ਗਿਆ,
ਤੇ ਹੁਣ ਚੱਲਦੇ ਆ ਬਸ, ਬਸ ਆਹੀ ਤਿੰਨ ਨੇਗੇ।
1.5 ਘੰਟਾ ਹੋ ਗਿਆ।
ਦੋ ਚੂਚੇ ਚੱਲ ਮੀਂਹ ਹਟ ਗਿਆ ਜਦੋਂ ਆ ਜਾਣਗੇ ਆਪੇ, ਨਹੀਂ ਬਾਅਦ ਚ ਦੇਖਦੇ ਆ, ਸਾਨੂੰ ਤਾਂ ਲੱਭੇ ਨਹੀਂ ਗੇ ਕੱਪੜੇ ਕੁੱਪੜੇ। ਮਿੱਤਰੋ ਠੰਡ ਬਾਹਲੀ ਲੱਗੀ ਜਾਂਦੀ ਹੈ ਯਾਰ, ਠੰਡ ਲੱਗਣ ਲੱਗ ਗਈ। ਹਾਂਜੀ ਮਿੱਤਰੋ, ਮੀਂਹ ਹਲੇ ਕਾਫੀ ਪਈ ਜਾਂਦਾ, ਬਾਣ ਭਰਤੇ ਮਿੱਤਰੋ, ਤੇ ਆਹ ਆਪਣਾ ਬੇੜਾ ਵੀ ਭਰਤਾ, ਮੱਝਾਂ ਬੈਠੀਆਂ ਨੇ ਉੱਥੇ। ਤੇ ਚੂਚੇ ਇੱਥੇ ਆ ਗਏ ਸੀ ਮਿੱਤਰੋ, ਦਿਖਾਉਣੇ ਆ ਤੁਹਾਨੂੰ। ਉੱਥੇ ਹੀ ਬੱਲਾਂ 'ਚ ਹੀ ਬੜੇ ਬੈਠੇ ਸੀਗੇ, ਤੋਰੀਆਂ ਦੀਆਂ ਬੱਲਾਂ 'ਚ ਬੜੇ ਬੈਠੇ ਸੀਗੇ। ਆ ਦੇਖੋ, ਆ ਬੈਠੇ ਦੋਨੇ ਪੰਜੇ ਚੂਚੇ ਬੈਠੇ ਨੇਗੇ, ਇੱਥੇ ਆ ਗਏ ਸੀ ਮਿੱਤਰੋ। ਮੀਂਹ ਬਾਹਲਾ ਜ਼ਿਆਦਾ ਪਈ ਜਾਂਦਾ ਹੈਗਾ, ਹੁਣ ਤਾਂ ਸਬਜ਼ੀ ਵੀ ਨਹੀਂ ਗੁੱਡੀ ਜਾਣੀ ਮਿੱਤਰੋ, ਸਬਜ਼ੀ ਤਾਂ ਸ਼ਾਇਦ ਹੀ ਗੁੱਡੀ ਜਾਵੇ, ਬਾਕੀ ਦੇਖਾਂਗੇ ਜੇ ਹੱਥਾਂ ਨਾਲ ਪੱਟੇ ਗਏ ਤਾਂ। ਹਲੇ ਵੀ ਪੂਰ ਜੀ ਪਈ ਜਾਂਦਾ। ਆਹ ਦੇਖੋ ਮਿੱਤਰੋ, ਚੈੱਕ ਕਰੋ, ਦੇਖੋ ਕਿੰਨਾ ਪਾਣੀ ਖੜ ਗਿਆ। ਦੇਖੋ ਸਾਰੇ ਚੈੱਕ ਕਰੋ ਵਿਊ। ਚਲੋ ਦੇਖਦੇ ਆ ਮਿੱਤਰੋ ਫਿਰ ਕੀ ਬਣਦਾ ਗਾ ਸਬਜ਼ੀ ਦਾ। ਮੀਂਹ ਮੂੰਹ ਤਾਂ ਹਟ ਗਿਆ ਸੀਗਾ ਤੇ ਕਬੂਤਰਾਂ ਨੂੰ ਦਾਣੇ ਦੂਣੇ ਪਾਇਆ ਹੀ, ਕਾਫੀ ਟਾਈਮ ਹੋ ਗਿਆ। ਚੱਲਦੇ ਆ ਕੋਠੇ ਤੇ। ਪਾਣੀ ਦੇਖੋ ਮਿੱਤਰੋ ਖੜਾ ਤੇ ਪਾਣੀ ਖੜ ਗਿਆ, ਸ਼ੁਕਰ ਆ ਚੁਬਾਰੇ 'ਚ ਨਹੀਂ ਪਿਆ ਪਾਣੀ, ਨਹੀਂ ਇੱਥੇ ਵੀ ਪਾਣੀ ਪੈ ਜਾਂਦਾ ਹੈਗਾ। ਖਾ ਦਈਏ ਦਾਣੇ ਦੂਣੇ। ਬੈਠਿਆ ਹਰੇ ਕਬੂਤਰ ਦਾ ਵਧੀਆ ਸ਼ੌਂਕ ਵੀ ਕਰਾਉਣਾ ਤੁਹਾਨੂੰ ਫੜ ਕੇ ਕਬੂਤਰਾਂ ਦਾ। ਆਹ ਸਰੋਂ ਮਿਲਾ ਰੱਖੀ ਹੈ, ਸਰੋਂ ਵਿੱਚ ਦਾਣੇ ਹੈਂ, ਦੋਨੋਂ ਸਰੋਂ ਤੇ ਕਣਕ ਪਾਉਣੀ ਹੁੰਦੇ ਹੈਗੇ ਹੁਣ। ਹਟ ਜਾ ਉਹਨੂੰ ਥੱਲੇ ਇੱਥੇ ਹੀ ਚੱਕ ਲੈ। ਦਾਣੇ ਦਾ ਪਾ ਵੀ ਰੱਖਿਆ ਮਿੱਤਰੋ, ਵੈਸੇ ਤਾਂ ਪਾ ਦਿੰਦੇ ਆ ਹੋਰ ਇਹ 'ਚ ਮਿਲਾ ਕੇ। ਆਇਓ ਆਓ ਆਓ, ਚੈੱਕ ਕਰੋ ਮਿੱਤਰੋ, ਉਹ ਕੱਢ ਰੱਖੇ ਦੋ ਬੱਚੇ। ਅੱਜ ਇਹ 4 5 4 ਦਿਨਾਂ ਦੇ ਹੋ ਗਏ ਮਿੱਤਰੋ, ਦੋਨੇ ਚਿੱਟੇ ਸਫੈਦ ਲੱਗਦੇ ਹੈਗੇ। ਬਾਕੀ ਦੇਖੋ ਆਹ ਸੀ ਸਾਰੇ ਫੜ ਕੇ ਸ਼ੌਂਕ ਕਰਾਉਂਦੇ, ਇੱਕ ਅੰਡੇ ਰੱਖ ਰੱਖੇ ਹੈਗੇ। ਆਹ ਕਰੋ ਚੈੱਕ ਕਰਾਉਣਾ ਮਿੱਤਰੋ ਤੁਹਾਨੂੰ ਫੜ ਕੇ ਸ਼ੌਂਕ। ਹਾਂਜੀ ਮਿੱਤਰੋ, ਕਰਾਉਣਾ ਤੁਹਾਨੂੰ ਸ਼ੌਂਕ ਤੇ ਫੜ ਲਈਏ ਮਿੱਤਰੋ। ਇਹ ਲਾ ਲਓ। ਆਹ ਕਰੋ ਮਿੱਤਰੋ ਸ਼ੌਂਕ। ਇਹ ਬੱਚਾ ਹੈਗਾ ਇਹ ਹਲੇ ਪੱਠਾ। ਆਹ ਪੱਲਾ ਦੇਖੋ, ਪੰਜੇ ਦੇਖ ਲਓ ਇਹਦੇ। ਆਹ ਹੋਰ ਫੜ ਕੇ ਆਹ ਕਬੂਤਰ ਚੈੱਕ ਕਰੋ, ਕਾਲ ਅੱਖਾਂ ਕਬੂਤਰ ਹੈਗਾ। ਆਹ ਪੱਲੇ ਵਾਲਾ ਸ਼ੌਂਕ ਕਰ ਲਓ। ਸਹੀ ਪੰਜੇ। ਆਹ ਕਬੂਤਰੀ ਚੈੱਕ ਕਰੋ ਮਿੱਤਰੋ, ਕਿਸੇ ਕਬੂਤਰ ਨਾਲ ਨਹੀਂ ਮਿਲੀ ਹੋਈ ਹੈ, ਕਾਲ ਅੱਖੇ ਨਾਲ। ਚਿੱਟੀਆਂ ਅੱਖਾਂ ਦੀ ਵੀ ਹੈਗੀ। ਆਹ ਪੱਲਾ ਦੇਖੋ, ਆਹ ਦੇਖੋ ਮਿੱਤਰੋ, ਲਾਲ ਰੱਤਾ ਕਬੂਤਰ ਚੈੱਕ ਕਰੋ, ਕਾਲ ਅੱਖਾਂ ਹੈ। ਜਿਹੜਾ ਤੁਹਾਨੂੰ ਪਹਿਲੇ 'ਚ ਪੱਠਾ ਦਿਖਾਇਆ ਸੀਗਾ, ਇਹ ਉਹਦਾ ਪਿਓ ਹੈਗਾ। ਆਹ ਦੇਖੋ, ਆਹ ਪੱਲੇ ਚੈੱਕ ਕਰ ਲਓ। ਕਬੂਤਰੀ ਦਿਖਾਉਣਾ ਤੁਹਾਨੂੰ ਇਹਦੀ ਹੁਣ।
ਲਾਲ ਰੱਤੇ ਨਾਲ ਆਹ ਕਬੂਤਰੀ ਮਿਲੀ ਹੋਈ ਹੈ ਮਿੱਤਰੋ। ਇਸੇ ਦੋਨਾਂ ਦੀ ਮਾਂ ਪਿਓ ਉਸੇ ਦੀ ਜਿਹੜਾ ਪਹਿਲੇ ਤੁਹਾਨੂੰ ਪੱਠਾ ਦਿਖਾਇਆ ਸੀਗਾ। ਕਾਲ ਅੱਖੀ ਇਹ ਹੈਗੀ। ਆਹ ਪੱਲੇ ਚੈੱਕ ਕਰ ਲਓ, ਹਾਂ ਇੱਧਰਲਾ ਪੱਲਾ ਚੈੱਕ ਕਰ ਲਓ। ਝਾੜ ਪੈ ਰਹੀ ਹੈ ਮਿੱਤਰੋ ਇਹ। ਹਾਂਜੀ ਮਿੱਤਰੋ, ਆਹ ਸਾਰੀ ਕਬੂਤਰ ਸੀ ਆਪਣੇ ਕੋਲ ਤੇ ਲੈ ਕੇ ਆਵਾਂਗੇ ਹੋਰ ਆਪਾਂ, ਫੇਰ ਤੁਹਾਨੂੰ ਕਰਾਵਾਂਗੇ ਸ਼ੌਂਕ। ਕੱਲ੍ਹ ਨੂੰ ਸ਼ਾਇਦ ਆਪਾਂ ਕੱਲ੍ਹ ਲਿਆਉਣੇ ਹੈਗੇ, ਆਪਾਂ ਦੋ ਤਿੰਨ ਜੋੜੇ ਜਾ ਕੇ ਲਿਆਉਣੇ ਨੇਗੇ, ਤੁਹਾਨੂੰ ਉਹਦਾ ਕੱਲ੍ਹ ਨੂੰ ਸ਼ੌਂਕ ਕਰਾਵਾਂਗੇ। ਮਿੱਤਰੋ ਥੱਲੇ ਦਾਣੇ ਦੂਣੇ ਪਾ ਦੇ ਸੀ ਆਪਾਂ ਤੇ ਚੱਲਦੇ ਥੱਲੇ ਜਾ ਕੇ ਦੇਖਦੇ ਆ ਕੀ ਕਰਨਾ ਹੈ। ਬਹਿਣੇ ਆ 10 ਮਿੰਟ, ਹੁਣ ਤਾਂ ਨਾ ਤਾਂ ਸਬਜ਼ੀ ਗੁੱਡ ਸਕਦੇ ਹੈਗੇ, ਚੱਲ ਕੇ ਥੱਲੇ ਬਹਿਣੇ ਹੈਗੇ। ਹਾਂਜੀ ਮਿੱਤਰੋ, ਸਬਜ਼ੀ 'ਚ ਤਾਂ ਖੜ ਗਿਆ ਪਾਣੀ, ਆਹ ਦੇਖੋ। ਹੁਣ ਤਾਂ ਅੱਜ ਤਾਂ ਨਹੀਂ ਗੁੱਡੀ ਜਾਂਦੀ ਗੀ ਤੇ ਕੱਲ੍ਹ ਨੂੰ ਦੇਖਾਂਗੇ ਫਿਰ ਆਪਾਂ, ਜੇ ਹੱਥਾਂ ਨਾਲ ਪੱਟੇ ਗਏ ਤਾਂ ਹੱਥਾਂ ਨਾਲ ਪੱਟ ਲਾਂਗੇ, ਫਿਰ ਨਹੀਂ 2 ਦਿਨ ਠਹਿਰ ਕੇ ਗੁੱਡ ਲਾਂਗੇ। ਚਲੋ ਚੱਲਦੇ ਹਾਂ ਮਿੱਤਰੋ ਫਿਰ ਘਰੇ। ਹਾਂਜੀ ਮਿੱਤਰੋ, ਤੇ ਕਰਦੇ ਆ ਬਲੌਗ the and. ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਆਪਣਾ ਚੈਨਲ subscribe ਕਰ ਲਿਓ। ਤੇ ਹੁਣ ਆਪਣੇ ਲਗਾਤਾਰ ਬਲੌਗ ਆਇਆ ਕਰਨਗੇ ਤੇ ਸਾਰੇ ਜਣੇ ਆਪਣੇ ਨਾਲ ਜੁੜੇ ਰਹੋ, ਵਧੀਆ ਸਪੋਰਟ ਬਣਾ ਕੇ ਰੱਖਿਆ ਆਪਦੇ ਭਰਾ ਨੂੰ। ਤੇ ਮਿਲਦੇ ਆ ਮਿੱਤਰੋ ਨਵੇਂ ਬਲੌਗ ਦੇ ਨਾਲ। ਓਕੇ ਬਾਏ ਮਿੱਤਰੋ।